ਇਹ ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਜੋ ਨਨਕਾਣਾ ਸਾਹਿਬ ਦਾ ਮਾਡਲ ਜੋ ਮੈਂ ਅੱਜ ਤਿਆਰ ਕੀਤਾ ਵਾ, ਤੇ ਕੋਈ ਨੈਚੁਰਲ ਵਰਕ ਵੱਲ ਆਪਣਾ ਧਿਆਨ ਦੇ, ਜਿਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਉਹ ਇੱਕ ਆਪਣਾ ਵੱਖਰਾ ਨਾਮ ਬਣਾ ਸਕਣ। ਇਸ ਨੂੰ ਤਿਆਰ ਕਰਨ ਦੇ ਵਿੱਚ ਮੇਰੇ ਵੱਲੋਂ ਵੀਹ ਦਿਨਾਂ ਦਾ ਸਮਾਂ ਲੱਗਿਆ ਹੈ। ਇਹ ਕਾਰਡਬੋਰਡ ਅਤੇ ਪੇਪਰ ਦੀ ਮਦਦ ਦੇ ਨਾਲ ਇਹ ਮੈਂ ਮਾਡਲ ਜਿਹੜਾ ਵਾ ਤਿਆਰ ਕੀਤਾ।
ਜੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਖਡੂਰ ਸਾਹਿਬ ਦੇ ਵਿੱਚ ਇੱਕ ਨੌਜਵਾਨ ਵੀਰ, ਛੋਟਾ ਵੀਰ, ਜਿਸ ਨੇ ਗੁਰੂ ਘਰ ਦੇ ਵੱਖਰੇ ਵੱਖਰੇ ਮਾਡਲ ਜਿਹੜੇ ਆ ਉਹ ਤਿਆਰ ਕਰਦਾ ਹੈ। ਤਾਂ ਦੋਸਤੋ, ਅੱਜ ਉਸ ਵੀਰ ਨੇ ਸ਼੍ਰੀ ਨਨਕਾਣਾ ਸਾਹਿਬ ਦਾ ਜਿਹੜਾ ਹੈ ਉਹ ਮਾਡਲ ਤਿਆਰ ਕੀਤਾ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ, ਜੀ ਹਾਂ, ਜਿੱਥੇ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਿਹੜਾ ਹੈ ਉਹ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ। ਤਾਂ ਉਸ ਗੁਰੂ ਗੁਰਪੁਰਬ ਦੇ ਸਬੰਧ ਦੇ ਵਿੱਚ ਨਨਕਾਣਾ ਸਾਹਿਬ ਦੀ ਇਹ ਮਾਡਲ ਜਿਹੜੀ ਤਿਆਰ ਕੀਤੀ ਹੈ, ਨਨਕਾਣਾ ਸਾਹਿਬ ਦਾ ਜਿਹੜਾ ਮਾਡਲ ਵੀਰ ਨੇ ਤਿਆਰ ਕੀਤਾ, ਉਹ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ। ਤਾਂ ਆਓ ਉਸ ਵੀਰ ਦੇ ਨਾਲ ਮਿਲਾਉਂਦੇ ਆ ਕਿ ਕਿੰਨਾ ਸਮਾਂ ਲੱਗਾ ਇਸ ਮਾਡਲ ਨੂੰ ਤਿਆਰ ਕਰਨ ਦੇ। ਔਰ ਹੋਰ ਵੀ ਸਾਰੇ ਮਾਡਲ ਤੁਸੀਂ ਵੇਖ ਰਹੇ ਹੋ, ਜਿੰਨੇ ਵੀ ਤਿਉਹਾਰ ਆਉਂਦੇ ਨੇ ਅ, ਅ, ਗੁਰਸਿੱਖੀ ਦੇ ਨਾਲ ਸੰਬੰਧਿਤ ਜਿੰਨੇ ਵੀ ਅ, ਸ਼ਤਾਬਦੀਆਂ ਸਮਾਗਮ ਆਉਂਦੇ ਨੇ, ਬਹੁਤ ਸਾਰੇ ਇਸ ਵੀਰ ਦੇ ਵੱਲੋਂ ਜਿਹੜੇ ਆ ਉਹ ਮਾਡਲ ਤਿਆਰ ਕੀਤੇ। ਪਰ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਸ੍ਰੀ ਨਨਕਾਣਾ ਸਾਹਿਬ ਦੇ ਮਾਡਲ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਅ, ਸਭ ਤੋਂ ਪਹਿਲਾਂ ਹਰਮਨ ਜੀ, ਸਾਡੇ ਚੈਨਲ ਤੇ ਵੀਰ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਜੀ, ਤੁਸੀਂ ਪਹੁੰਚੇ ਇਸ ਮਾਡਲ ਦੀ ਕਵਰੇਜ ਵਾਸਤੇ।
ਜੀ ਜੀ ਜੀ
ਅਤੇ ਇਹ ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਜੋ ਨਨਕਾਣਾ ਸਾਹਿਬ ਦਾ ਮਾਡਲ ਜੋ ਮੈਂ ਅੱਜ ਤਿਆਰ ਕੀਤਾ ਵਾ,
ਜੀ ਇਹ ਨਨਕਾਣਾ ਸਾਹਿਬ ਦਾ ਮਾਡਲ ਅ, ਜਿਹੜਾ ਤਿਆਰ ਕੀਤਾ ਤੇ ਦੂਸਰੇ ਵਿਦਿਆਰਥੀਆਂ ਨੂੰ ਕੀ ਜਿਹੜੀ ਹੈ ਤੁਸੀਂ ਮੈਸੇਜ ਦੇਣਾ ਚਾਹੋਗੇ, ਇਹ ਜ਼ਰੂਰ ਦੱਸਿਓ।
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਉਹ ਆਪ ਜਿਹੜਾ ਆਪਣਾ ਸਮਾਂ ਫਜ਼ੂਲ ਖਰਾਬ ਕਰਦੇ ਨੇ ਮੋਬਾਇਲਾਂ ਦੇ ਉੱਤੇ ਗੇਮਾਂ ਖੇਡ ਕੇ ਜਾਂ ਮੋਬਾਇਲਾਂ ਦੇ ਉੱਤੇ ਆਪਣੀਆਂ ਵੀਡੀਓ ਪਾ ਕੇ ਆਪਣਾ ਸਮਾਂ ਵੀਡੀਓ ਵੇਖ ਵੇਖ ਕੇ ਅਤੇ ਆਪਣਾ ਖਰਾਬ ਕਰਦੇ ਨੇ।
ਜੀ
ਉਹਨਾਂ ਨੂੰ ਇਹੀ ਆ ਕਿ ਤੁਸੀਂ ਕਿਸੇ ਨੈਚੁਰਲ ਐਕਟੀਵਿਟੀ ਆਓ, ਜ਼ਰੂਰੀ ਨਹੀਂ ਕਿ ਤੁਸੀਂ ਕਲਾ ਦੇ ਖੇਤਰ ਦੇ ਵਿੱਚ ਆਓ, ਕਿਉਂਕਿ ਖੇਡਾਂ ਦਾ ਖੇਤਰ ਦੇ ਵਿੱਚ ਵੀ ਬਹੁਤ ਅੱਜ ਕੱਲ੍ਹ ਉਪਲਬਧੀਆਂ ਮਿਲਦੀਆਂ, ਅਤੇ ਕੋਈ ਨੈਚੁਰਲ ਵਰਕ ਵੱਲ ਆਪਣਾ ਧਿਆਨ ਦੇ, ਜਿਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਉਹ ਇੱਕ ਆਪਣਾ ਵੱਖਰਾ ਨਾਮ ਬਣਾ ਸਕਣ।
ਜੀ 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 ਹਰਮਨ ਜੀ, ਇਹ ਵੀ ਜ਼ਰੂਰ ਦੱਸਿਓ ਕਿ ਸ਼੍ਰੀ ਨਨਕਾਣਾ ਸਾਹਿਬ ਦਾ ਇਹ ਜਿਹੜਾ ਤੁਸੀਂ ਮਾਡਲ ਤਿਆਰ ਕੀਤਾ ਹੈ, ਇਸ ਨੂੰ ਤਿਆਰ ਕਰਨ ਤੇ ਕਿੰਨਾ ਸਮਾਂ ਲੱਗਾ?
ਇਸ ਨੂੰ ਤਿਆਰ ਕਰਨ ਦੇ ਵਿੱਚ ਮੇਰੇ ਵੱਲੋਂ ਵੀਹ ਦਿਨਾਂ ਦਾ ਸਮਾਂ ਲੱਗਿਆ ਹੈ। ਇਹ ਕਾਰਡਬੋਰਡ ਅਤੇ ਪੇਪਰ ਦੀ ਮਦਦ ਦੇ ਨਾਲ ਇਹ ਮੈਂ ਮਾਡਲ ਜਿਹੜਾ ਵਾ ਤਿਆਰ ਕੀਤਾ ਹੈ।
ਜੀ ਜੀ ਅੱਛਾ ਜੀ, ਕਾਰਡਬੋਰਡ ਅਤੇ ਪੇਪਰ ਦੀ ਮਦਦ ਦੇ ਨਾਲ ਜਿਹੜਾ ਹੈ ਇਹ ਤੁਸੀਂ ਮਾਡਲ ਤਿਆਰ ਕੀਤਾ ਹੈ। ਤਾਂ ਇਸ ਨੂੰ ਇਹ ਜਿਹੜਾ ਉੱਪਰ ਜਿਹੜੇ ਕਲਰ ਦਿੱਤੇ ਹੋਏ ਨੇ, ਇਹ ਜਿਹੜੇ ਤੁਸੀਂ ਰੰਗ ਕੀਤੇ ਹੋਏ ਨੇ, ਜਿਹੜੇ ਉੱਪਰ ਗੁੰਮਟ ਬਣਾਏ ਹੋਏ ਨੇ, ਇਹ ਇਹ ਸਾਰੇ ਤੁਸੀਂ ਆਪ ਮਤਲਬ ਕਿ ਤਿਆਰ ਕਰਦੇ ਹੋ? ਸਮਾਨ ਕਿੱਥੋਂ ਲੈ ਕੇ ਆਉਂਦੇ ਹੋ?
ਇਹ ਜਿਵੇਂ ਕਿ ਮੈਨੂੰ ਪੋਕਿਟ ਮਨੀ ਮਿਲਦੀ, ਉਹਨਾਂ ਦੇ ਵਿੱਚੋਂ ਮੈਂ ਤਿਆਰ ਕਰਦਾ ਅਤੇ ਕਾਰਡਬੋਰਡ ਪੇਪਰ ਦੇ ਨਾਲ ਸਾਰਾ ਮਾਡਲ ਤਿਆਰ ਕੀਤਾ ਅਤੇ ਪਹਿਲਾਂ ਮੈਂ ਕਾਰਡਬੋਰਡ ਪੇਪਰ ਦੇ ਨਾਲ ਸ਼ੁਰੂਆਤ ਕੀਤੀ ਸੀ ਅਤੇ ਹਾਲੇ ਵੀ ਮੈਂ ਕਾਰਡਬੋਰਡ ਪੇਪਰ ਦੇ ਨਾਲ ਹੀ ਮਾਡਲ ਤਿਆਰ ਕਰਦਾ।
ਜੀ ਜੀ। ਕੀ ਮਨ ਦੇ ਵਿੱਚ ਸੁਪਨਾ ਹੈ, ਕਿੱਥੋਂ ਤੱਕ ਪਹੁੰਚਣਾ ਹੈ ਹਰਮਨ ਨੇ? ਕੀ ਅੱਜ ਅ, ਮਹਾਰਾਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸੰਬੰਧਿਤ ਸਮਰਪਿਤ, ਉਸ ਦੇ ਸੰਬੰਧ ਦੇ ਵਿੱਚ ਮਹਾਰਾਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਤੁਸੀਂ ਇਹ ਸ਼੍ਰੀ ਨਨਕਾਣਾ ਸਾਹਿਬ ਦਾ ਮਾਡਲ ਬਣਾਇਆ, ਤਾਂ ਹੋਰ ਕਿਹੜੇ-ਕਿਹੜੇ ਗੁਰਪੁਰਬ, ਹੋਰ ਕਿਹੜੇ-ਕਿਹੜੇ ਸਮਾਗਮਾਂ ਦੇ ਸੰਬੰਧ ਦੇ ਵਿੱਚ ਤੁਸੀਂ ਕਿੰਨੇ ਹੋਰ ਵੀ ਮਾਡਲ ਤਿਆਰ ਕਰ ਚੁੱਕੇ ਹੁਣ ਤੱਕ, ਇਹ ਵੀ ਦੱਸਿਓ।
ਮੈਂ ਜਿਹੜਾ ਪਹਿਲਾ ਮਾਡਲ ਗੁਰੂ ਰਾਮਦਾਸ ਜੀ ਨੂੰ ਸਮਰਪਿਤ, ਜੋ ਅੱਜ ਤੋਂ ਚਾਰ ਸੌ ਸਾਲ ਪੁਰਾਤਨ ਦਿੱਖ ਜੋ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੀ, ਉਸ ਦਾ ਪਹਿਲਾਂ ਮਾਡਲ ਤਿਆਰ ਕੀਤਾ ਸੀ ਅਤੇ ਫਿਰ ਉਸ ਤੋਂ ਬਾਅਦ ਜਿਹੜਾ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਠੰਡੇ ਬੁਰਜ ਦਾ ਜਿਹੜਾ ਮਾਡਲ ਤਿਆਰ ਕੀਤਾ ਸੀ ਅਤੇ ਉਸ ਤੋਂ ਬਾਅਦ ਜੋ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਮਾਡਲ ਜੋ ਮੈਂ ਤਿਆਰ ਕੀਤਾ ਅਤੇ ਉਸ ਤੋਂ ਬਾਅਦ ਜੋ ਬੰਦੀ ਛੋੜ ਸਮਾਗਮ ਨੂੰ ਸਮਰਪਿਤ ਜਿਹੜਾ ਮੈਂ ਇੱਕ ਮਾਡਲ ਤਿਆਰ ਕੀਤਾ ਅਤੇ ਅੱਜ ਨਨਕਾਣਾ ਸਾਹਿਬ ਦਾ ਮਾਡਲ ਤਿਆਰ ਕੀਤਾ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ।
ਜੀ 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 ਜੀ। ਤਾਂ ਕੋਈ ਮਾਣ ਸਨਮਾਨ ਵੀ ਹਰਮਨ ਨੂੰ ਮਿਲਿਆ ਹੈ ਕਿ ਨਾ ਨਹੀਂ ਮਿਲਿਆ? ਇਹ ਤੁਸੀਂ ਜਿਸ ਤਰ੍ਹਾਂ ਮਾਡਲ ਤਿਆਰ ਕੀਤਾ, ਇਸ ਨੂੰ ਲੈ ਕੇ ਸਮਾਗਮ ਵਾਲੇ ਦਿਨ ਕਿਸੇ ਸਮਾਗਮ ਤੇ ਵੀ ਪਹੁੰਚੋਗੇ ਜਿੱਥੇ ਸੰਗਤ ਇਕੱਤਰ ਹੋਈ ਹੋਵੇਗੀ, ਕੀ ਇਸ ਤੇ ਕਹਿਣਾ ਚਾਹੋਗੇ?
ਜਦੋਂ ਮੈਂ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਪੁਰਾਤਨ ਦਿੱਖ ਵਾਲਾ ਮਾਡਲ ਤਿਆਰ ਕੀਤਾ ਸੀ, ਉਸ ਸਮੇਂ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਸਾਹਿਬ ਦੀ ਸੇਵਾ ਨਿਭਾਉਂਦੇ ਸੀ। ਉਹਨਾਂ ਨੂੰ ਮੈਂ ਮਤਲਬ ਕਿ ਇਹਦੀਆਂ ਫੋਟੋਆਂ ਦਿਖਾਈਆਂ ਸੀ ਅਤੇ ਉਦੋਂ ਉਹਨਾਂ ਨੇ ਉਸ ਵੇਲੇ ਉੱਥੋਂ ਮਾਨ ਸਨਮਾਨ ਦਿੱਤਾ ਸੀ। ਬਾਅਦ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਜਿਹੜਾ ਪਿਛਲੇ ਦਿਨੀ ਜੋ ਸ਼ਤਾਬਦੀ ਪੁਰਬ ਗੋਇੰਦਵਾਲ ਸਾਹਿਬ ਵਿਖੇ ਮਨਾਇਆ ਗਿਆ ਸਾਢੇ ਚਾਰ ਸੌ ਸਾਲਾ, ਉਸ ਦੇ ਉੱਤੇ ਮੈਂ ਉੱਥੇ ਪਹੁੰਚਿਆ ਤਾਂ ਉਹਨਾਂ ਨੇ ਉੱਥੋਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਮਾਨ ਸਨਮਾਨ ਦਿੱਤਾ ਸੀ।
ਜੀ ਜੀ। ਤਾਂ ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਰਹਿਣ ਵਾਲਾ ਹੈ ਕਿ ਤੁਸੀਂ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਜੇਕਰ ਕੋਈ ਆਪਣੇ ਅੰਦਰ ਦੀ ਕਲਾ ਪਹਿਚਾਣ ਕੇ ਉਸ ਵੱਲ ਵਧਦੇ ਹੋ ਤਾਂ ਉਹ ਕਲਾ ਤੁਹਾਨੂੰ ਕਿਤੇ ਦੀ ਕਿਤੇ ਲੈ ਜਾਵੇਗੀ, ਤੁਹਾਡੇ ਲੋਕ ਫੈਨ ਹੋਣਗੇ ਕਿ ਵਾਕਈ ਇਹ ਕਲਾ ਜਿਹੜੀ ਹੈ ਇਸ ਵੀਰ ਦੀ ਬਹੁਤ ਪਿਆਰੀ ਹੈ।
ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਆਪਣਾ ਉਹ ਫਜ਼ੂਲ ਸਮਾਂ ਖਰਾਬ ਕਰ ਰਹੇ ਨੇ, ਕਿਉਂਕਿ ਉਹ ਆਪਣਾ ਸਮਾਂ ਕਿਸੇ ਚੰਗੇ ਬੰਨੇ ਵਰਤਣਗੇ, ਖੇਡਾਂ ਵਾਲੇ ਬੰਨੇ ਵਰਤਣਗੇ ਜਾਂ ਹੋਰ ਕ ਕਈ ਤਰੀਕੇ ਦੀਆਂ ਕਲਾ ਨੇ ਉਹਨਾਂ ਵੱਲ ਵਰਤਣਗੇ, ਤਾਂ ਉਹ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਨਾਮ ਜਿਹੜਾ ਵਾ ਬਣਾ ਸਕਣਗੇ।
ਜੀ
ਅਤੇ ਇਸ ਇਸ ਦੇ ਨਾਲ ਇਹ ਹੋਏਗਾ ਕਿ ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਨੌਜਵਾਨ ਆਪਣੇ ਸਮਾਂ ਜਿਹੜਾ ਫਾਲਤੂ ਖਰਾਬ ਕਰਦੇ ਨੇ ਜਿਹੜਾ ਮੋਬਾਇਲ ਦੇ ਉੱਤੇ, ਤਾਂ ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਆ ਕੁਛ ਨੈਚੁਰਲ ਐਕਟੀਵਿਟੀ ਵੱਲ ਵੀ ਆਓ ਅਤੇ ਖੇਡਾਂ ਵੱਲ ਜਾਂ ਹੋਰ ਕਲਾ ਦੇ ਖੇਤਰ ਦੇ ਵਿੱਚ ਆਓ, ਤਾਂ ਜੋ ਆਪਾਂ ਆਪਣਾ ਨਾਮ ਬਣਾ ਸਕੀਏ, ਇੱਕ ਦੁਨੀਆ ਦੇ ਵਿੱਚ ਵੱਖਰੀ ਪਹਿਚਾਣ ਬਣਾ ਸਕੀਏ।
ਜੀ ਜੀ। ਤਾਂ ਇਹ ਮਾਡਲ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁਣ ਤਿਆਰ ਕਰਦੇ ਰਹਿਣਾ, ਇਹ ਕਲਾ ਦੇ ਨਾਲ ਪਿਆਰ ਕਰਦੇ ਰਹਿਣਾ।
ਹਾਂਜੀ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਮਾਡਲ ਤਿਆਰ ਕਰਦਾ ਰਵਾਂਗਾ ਅਤੇ ਇਸੇ ਤਰੀਕੇ ਦੇ ਨਾਲ ਸਹਿ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅਤੇ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਮਾਡਲ ਤਿਆਰ ਕਰਦਾ ਰਵਾਂਗਾ।
ਜੀ। ਤਾਂ ਦੋਸਤੋ, ਮੈਂ ਇੱਥੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਸਾਡੀ ਵੀਡੀਓ ਨੂੰ, ਕਹਿਣਾ ਚਾਹਾਂਗਾ ਕਿ ਇਸ ਛੋਟੇ ਵੀਰ ਦਾ ਹੌਸਲਾ ਜਿਹੜਾ ਹੈ ਉਹ ਜ਼ਰੂਰ ਤੁਸੀਂ ਸੋਸ਼ਲ ਮੀਡੀਆ ਤੇ ਕਮੈਂਟ ਕਰਕੇ, ਸ਼ੇਅਰ ਕਰਕੇ ਜਿਹੜਾ ਹੈ ਉਹ ਤੁਸੀਂ ਹੌਸਲਾ ਵਧਾਇਓ। ਤਾਂ ਹਰਮਨ ਜੀ, ਲਾਸਟ ਵਿੱਚ ਜਿੰਨੇ ਵੀ ਲੋਕ ਦੇਖ ਰਹੇ ਨੇ ਉਹਨਾਂ ਦੇ ਕੋਲੋਂ ਕਿਸ ਤਰੀਕੇ ਦਾ ਤੁਸੀਂ ਅਹ, ਕਹਿਣਾ ਚਾਹੋਗੇ ਕਿ ਜਿਹੜਾ ਮੈਂ ਹੋਰ ਵੀ ਮੈਨੂੰ ਹੌਸਲਾ ਮਿਲੇ, ਕਿ ਤੁਸੀਂ ਕਿਸ ਤਰੀਕੇ ਦੀ ਮੈਨੂੰ ਜਿਹੜੀ ਹੌਸਲਾ ਅਫਜ਼ਾਈ ਦਿਓ ਜੀ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜਿਵੇਂ ਲੋਕ ਜਿਸ ਕੋਲ ਕਲਾ ਹੁੰਦੀ ਆ ਉਸਨੂੰ ਮਤਲਬ ਕਿ ਅਗਾਂਹ ਨਹੀਂ ਵਧਾਉਂਦੇ, ਜਿਸ ਕੋਲ ਕਲਾ ਹੋ ਜਾਂਦੀ ਕਲਾ ਹੁੰਦੀ ਹੈ ਉਸਨੂੰ ਉੱਥੇ ਕੁ ਰਹਿਣ ਦਿੰਦੇ, ਜਿਸ ਜਿਸ ਕੋਲ ਹੁਨਰ ਹੈਗਾ ਉਸਨੂੰ ਲੋਕ ਜ਼ਰੂਰ ਅਗਾਂਹ ਲੈ ਕੇ ਜਾਣ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ, ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਸੋ ਇਹ ਸਨ ਖਡੂਰ ਸਾਹਿਬ ਤੋਂ ਹਰਮਨ ਸਿੰਘ ਜੀ, ਜਿਨ੍ਹਾਂ ਨੇ ਅ, ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਜਿਹੜਾ ਹੈ ਉਹ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ, ਜੀ ਹਾਂ, ਤੁਸੀਂ ਮਾਡਲ ਤਸਵੀਰਾਂ 'ਚ ਦੇਖ ਰਹੇ ਹੋ, ਗੱਤੇ ਦੇ ਨਾਲ ਤਿਆਰ ਕਰਕੇ ਜਿਹੜਾ ਹੈ ਉਹ ਐਵੇਂ ਲੱਗਦਾ ਕਿ ਜਿਵੇਂ ਅਸੀਂ ਵਾਕਈ ਕੋਈ ਦਰਸ਼ਨ ਜਿਹੜੇ ਹੈ ਉਹ ਤਸਵੀਰਾਂ ਦੇ ਵਿੱਚ ਉਸ ਗੁਰੂ ਘਰ ਦੇ ਕਰ ਰਹੇ ਹਾਂ ਕਿ ਜਿਹੜਾ ਵੰਡ ਦੇ ਸਮੇਂ ਸਾਡਾ ਗੁਰੂ ਘਰ ਜਿਹੜਾ ਸੀ ਉਹ ਪਾਕਿਸਤਾਨ ਦੇ ਵਿੱਚ ਰਹਿ ਗਿਆ ਸੀ। ਤਾਂ ਇਸ ਵੀਰ ਦੀ ਵੱਧ ਤੋਂ ਵੱਧ ਜਿਹੜੀ ਹੈ ਹੌਸਲਾ ਅਫਜ਼ਾਈ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਸੀਂ ਆਲਤੂ ਫਾਲਤੂ ਵੀਡੀਓ ਨੂੰ ਬਹੁਤ ਲਾਈਕ, ਸ਼ੇਅਰ, ਕਮੈਂਟ ਕਰਦੇ ਆ, ਪਰ ਅਜਿਹੇ ਗੁਰਸਿੱਖ ਵੀਰਾਂ ਦੀਆਂ ਵੀਡੀਓ ਤੇ ਵੀ ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.